ਰੱਬ ਵਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ। ਰਹਿੰਦੇ ਨੇ ਮਸਤ ਦੀਵਾਨੇ, ਰਹਿੰਦੇ ਨੇ ਮਸਤ ਦੀਵਾਨੇ, ਰਹਿੰਦੇ ਨੇ ਮਸਤ ਦੀਵਾਨੇ, ਨਾਮ ਦੀਆਂ ਚੜ੍ਹੀਆਂ ਲੋਰਾਂ। ਭਗਤ ਤਾਂ ਸਾਰੇ ਹੀ ਹੁੰਦੇ ਆ, ਪਰ ਉਹ ਭਗਤ ਜਿਨ੍ਹਾਂ ਨੇ ਐਸਾ ਪਿਆਰ ਕੀਤਾ ਕਿ ਗੱਲ ਸਿਰੇ ਲਾਤੀ, ਧੰਨਾ ਭਗਤ। ਗੁਰੂ ਰਵਿਦਾਸ ਮਹਾਰਾਜ ਜੀ, ਭਗਤ ਕਬੀਰ ਜੀ, ਕਿੱਡੇ ਕਿੱਡੇ ਨਾਂ ਨੇ। ਭਗਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ।
ਪ੍ਰੇਮ ਦੀਆਂ ਪਾ ਕੇ ਡੋਰਾਂ।
ਭਗਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ।
ਭਗਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ।
ਰਹਿੰਦੇ ਨੇ ਮਸਤ ਦੀਵਾਨੇ, ਰਹਿੰਦੇ ਨੇ ਮਸਤ ਦੀਵਾਨੇ, ਨਾਮ ਦੀਆਂ ਚੜ੍ਹੀਆਂ ਲੋਰਾਂ।
ਰਹਿੰਦੇ ਨੇ ਮਸਤ ਦੀਵਾਨੇ, ਨਾਮ ਦੀਆਂ ਚੜ੍ਹੀਆਂ ਲੋਰਾਂ।
ਰਹਿੰਦੇ ਨੇ ਮਸਤ ਦੀਵਾਨੇ, ਰਹਿੰਦੇ ਨੇ ਮਸਤ ਦੀਵਾਨੇ, ਨਾਮ ਦੀਆਂ ਚੜ੍ਹੀਆਂ ਲੋਰਾਂ। ਭਗਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ।
ਰੱਬ ਵਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ। ਰੱਬ ਵਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ।
ਜਿਹੜੇ ਰੱਖ ਰੰਗ ਸਾਹਿਬਾ, ਉਸੇ ਵਿੱਚ ਮੌਜਾਂ ਕਰਦੇ। ਜਿਹੜੇ ਰੰਗ ਰੱਖੇ ਸਾਹਿਬਾ, ਉਸੇ ਵਿੱਚ ਮੌਜਾਂ ਕਰਦੇ। ਐਸੇ ਭਗਤਾਂ ਦੀਆਂ ਸਤਿਗੁਰ ਹਰ ਦਮ ਨੇ ਝੋਲੀਆਂ ਭਰਦੇ। ਐਸੇ ਸੰਤਾਂ ਦੀਆਂ ਸਤਿਗੁਰ ਹਰ ਦਮ ਨੇ
ਝੋਲੀਆਂ ਭਰਦੇ।
ਅੱਠੇ ਹੀ ਪਹਿਰ ਇਹਨਾਂ ਨੂੰ, ਅੱਠੇ ਹੀ ਪਹਿਰ ਇਹਨਾਂ ਨੂੰ ਨਾਮ ਦੀਆਂ ਚੜ੍ਹੀਆਂ ਲੋਰਾਂ। ਭਗਤਾਂ ਨੇ,
ਪੜ੍ਹ ਦਿਓ ਇੱਕ ਵਾਰੀ ਸਾਰੇ ਨਾਲ ਨਾਲ।
ਭਗਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ।
ਭਗਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ। ਭਗਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ।
ਰਹਿੰਦੇ ਨੇ ਮਸਤ ਦੀਵਾਨੇ, ਰਹਿੰਦੇ ਨੇ ਮਸਤ ਦੀਵਾਨੇ, ਨਾਮ ਤੇਰੀਆਂ ਲੋਰਾਂ, ਭਗਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ, ਭਗਤਾਂ ਨੇ
ਰੱਬ ਵਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ, ਭਗਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ।
ਬਿਦਰ ਦਾ ਸਾਗ ਅਲੂਣਾ, ਭਿੱਲਣੀ ਦੇ ਬੇਰ ਸੀ ਖਾਧੇ। ਬਿਦਰ ਦਾ ਸਾਗ ਅਲੂਣਾ, ਭਿੱਲਣੀ ਦੇ ਬੇਰ ਸੀ ਭਗਤਾਂ ਦਾ ਪਿਆਰ ਦੇਖ ਕੇ ਰੁੱਚ ਰੁੱਚ ਕੇ ਭੋਗ ਲਗਾਉਂਦੇ।
ਖਾਧੇ।
ਭਗਤਾਂ ਦਾ ਪਿਆਰ ਵੇਖ ਕੇ ਰੁੱਚ ਰੁੱਚ ਕੇ ਪਿਆਰ, ਪਿਆਰ ਵਿੱਚ ਬੱਝੇ ਠਾਕੁਰ, ਪਿਆਰ ਵਿੱਚ ਬੱਝੇ ਠਾਕੁਰ, ਵੱਜਦਾ ਨਾ ਅਕਲਾਂ ਜੋਰਾਂ, ਭਗਤਾਂ ਨੇ ਰੱਬ ਵਸ
ਪ੍ਰੇਮ ਦੀਆਂ ਪਾ ਕੇ ਡੋਰਾਂ, ਭਗਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ।
ਭਗਤਾਂ ਨੇ ਰੱਬ ਵਸ ਕੀਤਾ,
ਪ੍ਰੇਮ ਦੀਆਂ ਪਾ ਕੇ ਡੋਰਾਂ।
ਰਹਿੰਦੇ ਨੇ ਮਸਤ ਦੀਵਾਨੇ। ਰਹਿੰਦੇ ਨੇ ਮਸਤ ਦੀਵਾਨੇ, ਰਹਿੰਦੇ ਨੇ ਮਸਤ ਦੀਵਾਨੇ। ਇਹ ਦੀਵਾਨਗੀ ਤੁਸੀਂ ਦਿੱਤੀ ਹੈ। ਮਹਾਰਾਜ ਕਹਿੰਦੇ, ਕੋ ਕਿਸੀ ਕੋ ਰਾਜ ਨਾ ਦੇਹੈ, ਜੋ ਵੀ ਲੇਹੈ ਆਪਣੇ ਨਿਸਬਲ ਸੇ ਲੇਹੈ। ਤੁਹਾਡੇ ਘਰ 'ਚ ਬਹਿ ਕੇ ਕੰਮ ਕਰਾਇਆ। ਇਹ ਦੀਵਾਨਗੀ ਤਾਂ ਹੀ ਹੈ। ਰਹਿੰਦੇ ਨੇ ਮਸਤ ਦੀਵਾਨੇ, ਨਾਮ ਦੀਆਂ ਚੜ੍ਹੀਆਂ ਲੋਰਾਂ। ਰਹਿੰਦੇ ਨੇ ਮਸਤ
ਦੀਵਾਨੇ, ਨਾਮ ਦੀਆਂ ਚੜ੍ਹੀਆਂ ਲੋਰਾਂ।
ਭਗਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ, ਭਗਤਾਂ ਨੇ
ਰੱਬ ਵਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ। ਭਗਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ। ਪ੍ਰੇਮ ਦੀਆਂ ਪਾ ਕੇ ਡੋਰਾਂ। ਪ੍ਰੇਮ ਦੀਆਂ ਪਾ ਕੇ ਡੋਰਾਂ।
ਵਾਹ, ਕਿਆ ਬਾਤ! ਕਿੱਡੀ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਹੈ। ਮਿਹਰਾਂ ਨੇ। ਐਡਾ ਸੁਰੀਲਾ ਗਾਉਣਾ ਛੱਡ ਕੇ ਤੁਸੀਂ ਇਹ ਰਾਜਨੀਤੀ 'ਚ ਕਿੱਧਰ ਪੈ ਗਏ?
ਹੈਂ? ਕਮਾਲ ਨਹੀਂ ਹੋ ਗਈ ਸੁਰੀਲੇ ਹੋ ਤੁਸੀਂ। ਸੱਚੀ ਮੈਂ ਨਹੀਂ ਸੀ ਸੁਣਿਆ।
ਚਲੋ, ਜਦੋਂ ਸੰਗਤ ਨੇ
ਹਾਂ, ਭਾਗ ਜਾਗ ਪਏ।
ਭਾਗ ਲਾਏ ਆ।
ਹਾਂ।
ਨਹੀਂ ਤਾਂ ਫਿਰ ਤੁਹਾਡੇ ਨਾਲ ਉਤਰਾਂਗੇ ਜੀ।
ਹੁਣ ਨਹੀਂ ਉਤਰ ਹੋਣਾ, ਹੁਣ ਤਾਂ ਗਾਂਹ ਹੀ ਜਾ, ਹੁਣ ਨਹੀਂ ਉਤਰਨਾ। ਸੱਚੇ ਪਾਤਸ਼ਾਹ ਮਿਹਰ ਕਰਨ, ਸੰਗਤ ਨਾਲ ਪਿਆਰ ਇੰਨਾ ਤੁਸੀਂ ਬਣਾ ਜਾਓ, ਇਲਾਕੇ ਨਾਲ ਪਿਆਰ ਇੰਨਾ ਬਣਾ ਜਾਓ, ਵੱਡੇ ਅਹੁਦਿਆਂ ਤੇ ਮੱਲਾਂ ਮਾਰੋ। ਸਾਡੇ ਫਕੀਰ ਲੋਕਾਂ ਦੀ ਇਹੀ ਦੁਆ ਹਮੇਸ਼ਾ ਆਪਦੇ ਵਾਸਤੇ। ਸੱਚੇ ਪਾਤਸ਼ਾਹ ਮਿਹਰ ਕਰਨ। ਕਿੰਨਾ ਸੋਹਣਾ ਗਾਇਆ ਹੈ, ਕਿੱਡੀ ਗੁਰੂ ਸਾਹਿਬ ਜੀ ਦੀ ਕਿਰਪਾ ਹੈ। ਭਗਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ। ਪ੍ਰੇਮ ਬਣਾਉਣਾ ਹੀ ਔਖਾ ਹੈ ਬਸ, ਇਹ ਕਿੱਥੇ ਬਣਦਾ? ਪ੍ਰੇਮ ਨਹੀਂ ਬਣਦਾ। ਤੇ ਮਹਾਰਾਜ ਸਾਹਿਬ ਨਾਲ ਪ੍ਰੇਮ ਬਣਾ ਲਈਏ, ਤੇ ਜੇ ਪ੍ਰੇਮ ਹੁੰਦਾ ਨਾ, ਤੇ ਮੈਂ ਹਮੇਸ਼ਾ ਕਹਿੰਦਾ ਹੁੰਦਾ, ਸਾਡਾ ਰਿਸ਼ਤੇਦਾਰੀਆਂ 'ਚ ਪ੍ਰੇਮ ਖਤਮ, ਦੋਸਤਾਂ ਮਿੱਤਰਾਂ 'ਚ ਪ੍ਰੇਮ ਖਤਮ, ਗੁਰੂ ਗ੍ਰੰਥ ਸਾਹਿਬ ਨਾਲ ਵੀ ਪ੍ਰੇਮ ਖਤਮ ਸਾਡਾ। ਤੇ ਜੇ ਪ੍ਰੇਮ ਹੁੰਦਾ, ਤੇ ਤੁਸੀਂ ਐਂ ਦੱਸੋ ਵੀ ਕਿਸੇ ਦੀ ਹਿੰਮਤ ਸੀ ਵੀ ਕੋਈ ਅੰਗ ਅੰਗ ਕਰਕੇ ਗੁਰੂ ਸਾਹਿਬ ਨੂੰ ਗਲੀ 'ਚ ਖਿਲਾਰ ਸਕਦਾ ਸੀ ਕੋਈ? ਕੋਈ ਨਹੀਂ ਖਿਲਾਰ ਸਕਦਾ ਸੀ। ਪਹਿਲਾਂ ਅੰਗ ਅੰਗ ਕਰਕੇ ਗੁਰੂ ਸਾਹਿਬ ਦਾ ਖਿਲਾਰਿਆ, ਫਿਰ ਸਾਡੀਆਂ ਸਰਕਾਰਾਂ ਸੀ ਜਿਹੜੀਆਂ ਜਮਾਂ ਹੀ ਸਿਰੇ ਲਾ ਤੀ, ਇੱਕ ਬੰਦਾ ਨਹੀਂ ਖੜਿਆ। ਤੇ ਜੇ ਪ੍ਰੇਮ ਹੁੰਦਾ, ਕੁਛ ਵਿਰਲੇ ਬੰਦੇ ਹੁੰਦੇ ਨੇ, ਸੁਣਿਓ, ਵਿਰਲੇ ਬੰਦੇ ਹੁੰਦੇ ਨੇ ਜਿਹੜੇ ਆਪਣੇ ਦਮ ਤੇ ਵੋਟਾਂ ਜਿੱਤਦੇ ਨੇ, ਨਹੀਂ ਤਾਂ 90% ਸ਼ਰਾਬ ਵੋਟਾਂ ਜਿਤਾਉਂਦੀ ਲੀਡਰਾਂ ਨੂੰ, 90%। ਤੇ ਜਿਹੜਾ ਬੰਦਾ 1000 ਦੀ ਬੋਤਲ ਪਿੱਛੇ ਵਿਕ ਕੇ ਵੋਟ ਪਾਉਂਦਾ ਹੈ, ਉਹ ਕੱਲ੍ਹ ਨੂੰ ਲੀਡਰ ਨੂੰ ਕਿਵੇਂ ਕਹੇਗਾ ਜੀ ਨਸ਼ਾ ਬੰਦ ਕਰੋ? ਉਹ ਕਹਿੰਦਾ ਤੂੰ ਤਾਂ ਆਪ 1000 ਚ ਵਿਕਿਆ ਹੋਇਆ ਸਾਡੇ ਕੋਲ। ਤੇਰੇ